ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਇੱਕ ਵਾਰ ਫੇਰ ਆਪਣੇ YouTube channel ਤੇ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦਬਾ ਲਓ, ਕਿਉਂਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੇ ਆਪਾਂ ਵੀਰੇ ਚਾਰ ਜਿਹੜੀ ਆਪਣੀ ਚਾਰ ਵਾਲੀ ਮਸ਼ੀਨ ਸੀ ਸ਼ਕਤੀਮਾਨ ਕੰਪਨੀ ਦੀ, ਉਹ ਆਪਣਾ ਹੁਣ ਸੀਜ਼ਨ ਚੱਲ ਪਿਆ ਚਾਰ ਪਾਉਣ ਦਾ, ਤੇ ਆਪਾਂ ਚਾਰ ਆਪਦਾ ਵੀ ਪਾਉਣਾ, ਉਹ ਵੀ ਤੁਹਾਨੂੰ ਵੀਡੀਓ ਦੇਵਾਂਗੇ ਕਿਵੇਂ ਪੈਂਦਾ। ਤੇ ਆਪਾਂ ਮਸ਼ੀਨ ਰਿਪੇਅਰ ਕਰਨ ਆਏ ਸੀ ਕੰਪਨੀ ਵੱਲੋਂ ਫੋਰਮੈਨ, ਤੇ ਮਸ਼ੀਨ ਰਿਪੇਅਰ ਕਰੀ ਜਾਂਦੇ ਆ, ਫਿਰ ਆਪਾਂ ਗੇੜਾ ਪਾ ਕੇ ਵੇਖਾਂਗੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਤੁਹਾਨੂੰ ਦੱਸਾਂਗੇ ਕਿ ਆਪਾਂ ਮੱਕੀ ਕਿਹੜੀ ਬੀਜੀ ਆ, ਕਿਵੇਂ ਜਿਹਾ ਚਾਰ ਵਾਲਾ ਖੱਡਾ ਬਣਾਈਦਾ, ਤੇ ਮਤਲਬ ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਸੋ ਵੀਡੀਓ ਨਾਲ ਬਣੇ ਰਹੋ। ਆਪਾਂ ਪਿਛਲੇ ਸੀਜ਼ਨ ਮਸ਼ੀਨ ਲਈ ਸੀ, ਆ ਦੂਜਾ ਸਾਲ ਆਪਾਂ ਨੂੰ। ਸੋ ਆਜੋ ਖੇਤਰ ਚੱਲਦੇ ਹਾਂ, ਉੱਥੇ ਮਿਲਦੇ। ਹਾਂਜੀ ਵੀਰੇ, ਆਪਾਂ ਖੇਤਰ ਪਹੁੰਚ ਗਏ ਹਾਂ ਤੇ ਮਸ਼ੀਨ ਨੂੰ ਗੇੜਾ ਪਾਉਣਾ ਹੁਣ ਤੇ ਚਲਾ ਕੇ ਵੇਖਣੀ ਆ। ਤੇ ਸੋ ਤੁਹਾਨੂੰ ਦਿਖਾਉਣੇ ਆ ਨਾਲ, ਵੀਡੀਓ ਤੇ ਜ਼ਰੂਰ ਬਣੇ ਰਹੋ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ। ਸੋ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਮਸ਼ੀਨ ਨੂੰ ਹੁਣ ਗੇੜਾ ਪਾਉਣ ਲੱਗੇ ਆ, ਪ੍ਰਸ਼ਾਦ ਵੰਡਿਆ। ਤੇ ਆਪਣੀ ਆਪਦੀ ਮੱਕੀ ਸੀ ਇਹ JK ਦੀ 45 10। ਤੇ ਆ ਜਿਹੜੇ ਪਾਸਿਓਂ ਮਸ਼ੀਨ ਚਲਾਉਣ ਲੱਗੇ, ਇੱਧਰ ਆਪਾਂ ਇੱਕ ਗੇੜਾ ਲਾਇਆ ਸੀ ਪਾਇਨੀਅਰ ਦੀ 1844 ਦਾ। ਤੇ ਸੋ ਗੇੜਾ ਪਾਤਾ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਪਹਿਲਾਂ ਆਪਾਂ ਬਲੇਡ ਲਾਉਣੇ, ਟੋਕੇ ਲਾਉਣੇ ਪੈਂਦੇ, ਪੱਥਰੀ ਨਾਲ ਹੀ ਦਿੱਤੀ ਹੋਈ ਆ, PTO ਨਾਲ ਜਿਹੜੇ ਟੋਕੇ ਆ ਲੱਗਦੇ ਆ, ਉਹ ਲਾ ਕੇ ਤੇ ਫਿਰ ਆਪਾਂ ਜਿਹੜਾ ਮਸ਼ੀਨ ਉਹ ਚਲਾਉਣੇ ਆ। ਸੋ ਆਜੋ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਟੋਕੇ ਲੱਗਦੇ। ਤੇ ਮਤਲਬ ਕੀ ਹੈ ਕਿ ਜਿਹੜੀ ਮੱਕੀ ਆ ਬਹੁਤ ਜ਼ਿਆਦਾ ਬਦੀਕੀ ਆ, ਕਿਉਂਕਿ ਜਿਹੜੇ ਲੋਕ ਆ ਉਹਨਾਂ ਨੂੰ ਹੌਲੀ ਹੌਲੀ ਸਮਝ ਆਉਂਦੀ ਜਾਂਦੀ ਆ ਕਿ ਜਿਹੜਾ ਚਾਰ ਆ ਉੱਥੇ ਕੀ ਫਾਇਦੇ ਆ। ਤੇ ਆਪਣੇ ਪਸ਼ੂਆਂ ਅਸੀਂ ਪਾਉਣੇ ਆ, ਸਾਨੂੰ 3-4 ਸਾਲ ਹੋ ਗਏ ਪਾਉਂਦਿਆਂ ਨੂੰ, 5 ਸਾਲ। ਤੇ ਬਾਕੀ ਸਾਡੇ ਡੰਗਰ ਬਹੁਤ ਵਧੀਆ ਖਾ ਜਾਂਦੇ ਆ। ਸੋ ਆਪਾਂ ਹੁਣ ਗੇੜਾ ਪਾਇਆ, ਸੋ ਸ਼ੁਰੂ ਕਰਨ ਲੱਗੇ ਆ। ਆਇਓ ਤੁਹਾਨੂੰ ਦਿਖਾਉਣੇ ਆ ਕਿ ਕਿਵੇਂ ਚਾਰ ਪੈਂਦਾ। ਸੋ ਤੁਸੀਂ ਦੇਖ ਲਓ ਕਿ ਇਹ ਜਿਹੜੀ ਆਪਣੇ ਕੋਲੇ ਸਿੰਗਲ ਰੋ ਵਾਲੀ ਆ ਸ਼ਕਤੀਮਾਨ ਕੰਪਨੀ ਦੀ, ਤੇ ਐਤਕੀ ਜ਼ਿਆਦੀਆਂ ਫੋਰ ਰੋ ਵਾਲੀਆਂ ਚੱਲਦੀਆਂ ਪਈਆਂ ਜਿਵੇਂ ਟਰੈਕਟਰਾਂ ਮਗਰ। ਸਭ ਤੋਂ ਜ਼ਿਆਦਾ SONALIKA ਟਰੈਕਟਰ 'ਤੇ ਐਤਕੀ ਟਾਈਗਰ ਤੇ 90 ਹਾਰਸ ਪਾਵਰ 'ਤੇ ਜਿਹੜੀਆਂ ਸਾਈਲੇਜ ਵਾਲੀਆਂ ਮਸ਼ੀਨਾਂ ਉਹ ਚੱਲ ਰਹੀਆਂ। ਤੇ ਸੋ ਆਜੋ ਤੁਹਾਨੂੰ ਦਿਖਾਉਣੇ ਆ। ਆਪਾਂ ਬਲਕਾਰ ਕੰਪਨੀ ਦੀ ਪਾਈ ਸੀ ਉਹ 4 ਵਾਲੀ ਸੀਗੀ, ਵੀਡੀਓ ਪਾਈ ਹੋਈ ਆ, ਤੁਸੀਂ ਜਾ ਕੇ ਚੈਨਲ ਤੇ ਦੇਖ ਸਕਦੇ ਹੋ। ਸੋ ਚਾਰ ਵੀ ਪੈਂਦਾ ਦੇਖ ਲਓ। ਸੋ ਜੇ ਵੀਡੀਓ ਵਧੀਆ ਲੱਗਦੀ ਆ ਤੇ ਵੀਰੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਹਾਨੂੰ ਦਿਖਾਉਣੇ ਆ ਮੱਕੀ ਦਾ ਮੈਂ ਕੱਦ ਵੀ ਦਿਖਾਉਣੇ ਆ, ਛੱਲੀ ਵੀ ਦਿਖਾਉਣੇ ਆ। ਸੋ ਆਜੋ, ਜਿੱਦਣ ਆਪਾਂ ਅਚਾਰ ਪਾਇਆ ਉਦਣ ਤੁਹਾਨੂੰ ਫੁੱਲ ਵੀਡੀਓ ਇਨਫੋਰਮੇਸ਼ਨ ਨਾਲ ਦਵਾਂਗੇ, ਗੱਲਬਾਤ ਵੀ ਕਰਾਵਾਂਗੇ ਤੁਹਾਡੀ, ਕਿੰਨਾ ਖਰਚਾ ਆ ਗਿਆ, ਕੀ ਕੁਛ ਆ। ਸੋ ਚੈਨਲ ਨਾਲ ਇਸ ਕਰਕੇ ਤੁਹਾਨੂੰ ਕਹਿਣਾ ਸਬਸਕ੍ਰਾਈਬ ਕਰ ਲਓ, ਚੈਨਲ ਨਾਲ ਬਣੇ ਰਹੋ, ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ, ਕੋਈ ਇਸ ਵਿੱਚ ਝੂਠ ਨਹੀਂ ਹੋਊਗਾ। ਕਈ ਚੈਨਲਾਂ ਵਾਲੇ ਝੂਠ ਬਹੁਤ ਜ਼ਿਆਦਾ ਮਾਰਦੇ ਆ। ਤੇ ਤੁਸੀਂ ਅਚਾਰ ਦੇਖ ਸਕਦੇ ਹੋ, ਮੈਂ ਪੂਰਾ ਚੂਰਾ ਹੀ ਛੱਲੀ ਕਿੱਡੀ ਹੁੰਦੀ ਆ, ਛੱਲੀ ਵਿੱਚ ਛੱਡੀ ਵੀ ਨਹੀਂ। ਸੋ ਧੰਨਵਾਦ, ਜਲਦ ਮਿਲਾਂਗੇ ਅਗਲੀ ਵੀਡੀਓ 'ਚ। ਤੇ ਆਪਣੀ ਮਸ਼ੀਨ ਆ ਜਿਹੜਾ ਆਪਾਂ ਦੋ ਤਿੰਨ ਗੇੜੇ ਲਾਉਣੇ ਆ, ਟਰਾਲੀ ਮਗਰ ਪਾ ਕੇ ਲਾ ਲਈਦੇ ਆ। ਸੋ ਧੰਨਵਾਦ।